ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਜੈਤਵਾਲ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਦੋ ਐਨੀਮਲ ਬਾਈ ਦੇ ਸੇਲ ਆ ਜੀ, ਇੱਕ ਤੋਕੜ-ਗੱਬਣ ਮੱਝ ਆ, ਇੱਕ ਸੂਈ ਵੀ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਬਾਈ ਜੀਤਵਾਲ, ਜ਼ਿਲ੍ਹਾ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
9364215723 ਜੀ।
ਠੀਕ ਆ ਬਾਈ। ਤੇ ਬਾਈ ਤੋਕੜ-ਗੱਬਣ ਤੋਂ ਸ਼ੁਰੂ ਕਰ ਲੈਨੇ ਆ। ਕਿੰਨਵਾਂ ਸੂਆ ਸੂਈ ਵੀ ਹੈ ਜੀ ਇਹ?
ਇਹ ਬਾਈ ਦੂਜੇ ਸੂਣਾ ਇਹਨੇ।
ਜਿਹੜੀ ਪਹਿਲਾ ਸੂਈ ਵੀ ਹੈ, ਦੂਜੇ ਸੂਣਾ।
ਹਾਂ ਹਾਂਜੀ।
ਕਿੰਨੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ?
ਇਹ 5.5 ਮਹੀਨੇ ਦੇ ਗੱਭਣ।
ਠੀਕ ਆ ਬਾਈ। ਤੇ ਦੁੱਧ ਜੀ?
ਦੁੱਧ ਬਾਈ ਇਹ ਥੱਲੇ 5 ਕਿਲੋ ਦੇ ਅੰਦਾਜ਼ੇ ਚ ਹੈਗਾ।
ਜਾਣੀ 5 ਕੁ ਚਵਾ ਜਾਓ, ਬਾਕੀ ਸੇਵਾ ਦਾ।
ਹਾਂ ਹਾਂ, ਭਲਾ ਦੋ ਡੰਗ ਚੋਲਾ ਤੇ ਇੱਕ ਡੰਗ ਹੀ ਚੋ ਲੈਂਦੇ ਆ।
ਅੱਛਾ, ਇੱਕ ਵਾਰੀ ਚੋਨੇ ਆ।
ਹਾਂ ਵੀ ਉਹ ਦੋ ਡੰਗ ਵੀ ਚੋਲਾ, ਭਲਾ ਸੀਲ ਠੰਡੀ ਪੂਰੀ ਆਏ ਨਹੀਂ ਕੋਈ।
ਤੇ ਬੱਚੇ ਤੋਂ ਬਿਨਾਂ ਹੀ ਮਿਲਦੀ ਆ ਬਾਈ ਇਹ?
ਹਾਂ ਹਾਂ ਬਾਈ।
ਬੱਚਾ ਹੈ ਨਹੀਂਗਾ।
ਨਹੀਂ ਬਾਈ, ਹੈ ਨੀ।
ਠੀਕ ਆ ਬਾਈ। ਦੂਜੇ ਸੂਏ ਸੂਣਾ, ਤੋਰ ਕੇ ਦਿਖਾ ਦੀ ਜੀ। 5.5 ਮਹੀਨਿਆਂ ਦੀ ਬਾਈ।
ਹਾਂ, ਹਾਂਜੀ ਹਾਂਜੀ।
ਇੱਕ ਮੇਰੇ ਵੱਲੋਂ ਵੀ ਬੇਨਤੀ ਹੈ ਤੇ ਬਾਈ ਵੱਲੋਂ ਵੀ ਬੇਨਤੀ ਹੈ ਕਿ ਆਪਦਾ ਡਾਕਟਰ ਜ਼ਰੂਰ ਨਾਲ ਲੈ ਕੇ ਆਇਓ। ਪਹਿਲੇ ਸੂਏ ਸੂਈ ਵੀ ਆ ਜੀ, ਦੂਜੇ ਸੂਏ ਵਾਸਤੇ 5.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਤਸੱਲੀ ਤੁਸੀਂ ਕਰਨੀ ਆ। ਜਿਹੜਾ ਦੁੱਧ ਆ ਬਾਈ ਦੱਸਦਾ ਉਹ 5 ਕਿਲੋ ਆ। ਇੱਕੋ ਟਾਈਮ ਹੀ ਬਾਈ ਕਹਿੰਦਾ ਅਸੀਂ ਚੋ ਲੈਨੇ ਆ, ਜੇ ਦੋ ਟਾਈਮ ਚੋਣੀ ਹੋਵੇ ਦੋ ਟਾਈਮ ਵੀ ਚੋ ਸਕਦੇ ਆ। ਫਿਰ ਬਾਈ ਚਾਟ ਤੇ ਹੀ ਮਿਲਦੀ ਆ ਜੀ?
ਹਾਂ ਵੀਰੇ।
ਠੀਕ ਆ ਜੀ, ਚਾਟ ਤੇ ਹੀ ਮਿਲਦੀ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਹੱਥੀ ਚ ਬੰਨ ਲਈ ਵੀਰ, ਕੋਈ ਨਹੀਂ। ਹੱਥੀ ਚਵਾਈ ਵਾਲਾ ਥਣ ਆ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਾਕੀ ਸਮੀ ਪਲੀ ਚੰਗੀ ਆ ਜੀ, ਫੁੱਲ ਰਾਜੀ ਆ, ਚੌੜਾ ਪਿੱਠ ਪੁੜਾ। ਅਗਲੇ ਸੂਏ ਦੁੱਧ ਸੇਵਾ ਦਾ ਸੱਜਰ ਨੇ ਬਾਈ ਕਿੰਨਾ ਕੁ ਦਿੱਤਾ ਦੁੱਧ ਨੇ?
ਬਾਈ 10 ਕਿਲੋ ਦਿੱਤਾ।
ਠੀਕ ਆ ਬਾਈ। ਤੇ ਮੁੱਲ ਜੀ ਇਹਦਾ?
ਮੁੱਲ ਬਾਈ 70,000 ਆ, ਸੀਲ ਠੰਡੀ ਪੂਰੀ ਆਏ ਨਹੀਂ ਕੋਈ ਚੱਕਰ, ਭਲਾ ਐ ਬਹਿ ਜੀਏ ਆਪਾਂ।
ਠੀਕ ਆ ਜੀ। ਲਓ ਜੀ, ਜਿਵੇਂ ਮਰਜ਼ੀ ਬਹਿ ਜਾਓ।
ਹਾਂ ਹਾਂ।
ਐ ਵੈਸੇ ਖਾਸ ਕਰਕੇ ਮੱਝ ਹੱਥ ਫੜਾਉਂਦੀ ਨਹੀਂ ਹੁੰਦੀ ਗੀ, ਗਾਈਆਂ ਤਾਂ ਕਰਮ ਵਾਲੀਆਂ ਫੜਾ ਲੈਂਦੀਆਂ ਹੈਗੀਆਂ। 70,000 ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। 5 ਕਿਲੋ ਦੁੱਧ ਤੇ 5.5 ਮਹੀਨਿਆਂ ਦੀ ਗੱਭਣ ਚੈੱਕ ਪਾਸ। ਤਸੱਲੀ ਤੁਸੀਂ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਿਓ ਤੇ ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ। 2 ਨੰਬਰ ਵੀਰੇ, ਇਹਦੀ ਕੀ ਡਿਟੇਲ ਆ ਜੀ?
ਇਹਦੇ ਵੀਰੇ ਬੱਚਾ ਮਰ ਗਿਆ, 2 ਮਹੀਨੇ ਸੂਈ ਆ।
ਬੱਚਾ ਐਕਸਪਾਇਰੀ ਆ।
ਹਾਂਜੀ।
ਸੂਆ ਕਿੰਨਵਾਂ ਸੂਈ ਆ ਬਾਈ?
ਇਹ ਬਾਈ ਸੂਆ ਹੋਊ ਚੌਥਾ।
ਠੀਕ ਆ ਜੀ। ਤੇ ਜਿਹੜਾ ਦੁੱਧ ਬਾਈ ਨੈਟ ਕਿੰਨਾ ਤਿਆਰ ਆ?
8 ਕਿਲੋ ਤਿਆਰ ਆ।
ਠੀਕ ਆ ਬਾਈ। ਥਣਾਂ ਦੀ ਓਕੇ ਆ ਜੀ?
ਬਾਈ ਜਮਾ।
ਇੱਕ ਬਈ ਆ ਥਣ ਚੜਿਆ ਜਾਂ ਕਾਹਤੋਂ ਹੈ?
ਨਹੀਂ ਨਹੀਂ ਬਾਈ, ਊਂ ਹੀ ਲੱਗਦਾ, ਇੱਕ ਧਾਰ ਦਾ ਵੀ ਫਰਕ ਨਾ ਹੋ।
ਅੱਛਾ ਜੀ, ਚਵਾਈ ਚ ਸਹੀ ਹੈ ਜੀ।
ਹਾਂ ਹਾਂ ਬਾਈ ਜਮਾ।
ਦੁੱਧ ਕਿੰਨਾ ਦੱਸਿਆ ਸੀ?
8 ਕਿਲੋ ਦੁੱਧ ਤਾਂ 10 ਕਿਲੋ ਹੋਈ ਬਾਈ, ਜਿੱਦਾਂ ਬੱਚਾ ਮਰਿਆ ਨਾ, ਹੁਣ ਟੀਕੇ ਨਾਲ ਟੀਕਾ ਲਾਈਦਾ ਕਰਕੇ ਦੁੱਧ ਘੱਟ ਗਈ।
8 ਕਿਲੋ। ਠੀਕ ਆ ਜੀ। ਹੁਣ ਟੀਕੇ ਤੇ ਮਿਲਦੀ ਹੈ?
ਟੀਕੇ ਤੇ ਮਿਲਦੀ ਬਾਈ।
ਤੋਰ ਕੇ ਦਿਖਾ ਦੀ ਵੀਰ।
ਚੌਥੇ ਸੂਏ ਸੂਈ ਵੀ ਹੈ ਜੀ, ਦੁੱਧ 8 ਕਿਲੋ ਨੈਟ ਤਿਆਰ ਆ। ਥੋੜ੍ਹਾ ਜਿਹਾ ਬਾਈ ਕਹਿੰਦਾ ਬੱਚੇ ਦਾ ਕਰ ਗਈ ਆ, ਦੁੱਧ ਤਾਂ 10 ਕਿਲੋ ਹੀ ਸੀਗਾ, ਮੱਝਾਂ ਕਰ ਜਾਂਦੀਆਂ ਨਰੇਵਾਂ ਥੋੜ੍ਹਾ ਜਿਹਾ, ਤਾਂ ਕਰਕੇ ਦੁੱਧ ਘੱਟ ਗਈ ਆ। ਚਲੋ ਆ ਜੂਗੀ ਉਹ ਅੱਗੇ ਸੇਵਾ ਤੇ ਆ, ਪਰ ਜਿਹੜਾ ਬਾਈ ਦੇ ਘਰੇ ਨੈਟ ਤਿਆਰ ਆ ਉਹ 8 ਕਿਲੋ ਆ, ਤਸੱਲੀ ਆ ਕੇ ਕਰ ਲਿਓ। ਇੱਕ ਤੁਹਾਨੂੰ ਦੇਖਣ ਨੂੰ ਨਾ ਥਣ ਮਾੜਾ ਜਿਹਾ ਚੜ੍ਹਦਾ ਲੱਗਦਾ ਹੋਣਾ, ਪਰ ਬਾਈ ਕਹਿੰਦਾ ਧਾਰ ਦਾ ਵੀ ਨਹੀਂ ਫਰਕ, ਬੇਫਿਕਰ ਹੋ ਜਾਓ, ਆਪਣੀ ਜ਼ਿੰਮੇਵਾਰੀ ਆ ਜੀ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਤਸੱਲੀ ਆ ਕੇ ਜ਼ਰੂਰ ਕਰ ਲਿਓ ਜੀ। ਮੁੱਲ ਬਾਈ ਇਹਦਾ ਜੀ ਹੋ ਜੂ ਮਾਨਤਾਨ?
65,000 ਆ ਬਾਈ। ਕਰਾਂਗੇ ਜੀ।
65,000 ਰੁਪਿਆ ਬਾਈ ਇਹਦਾ ਮੁੱਲ ਕਰਦੇ ਆ, ਬਾਕੀ ਉਹਦੇ ਚੋਂ ਮਾਣ ਤਾਣ ਕਰ ਦੇਣਗੇ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ।
ਇੱਕ ਝੋਟੀ ਆ ਵੀ।
ਇੱਕ ਝੋਟੀ ਹੈ ਜੀ, ਇਹਦੀ ਕੀ ਡਿਟੇਲ ਹੈ ਜੀ?
ਹਾਂ, ਇਹ ਵੀ 2 ਕੁ ਮਹੀਨੇ ਸੂਈ ਆ।
ਬੱਚਾ ਜੀ ਇਹਦਾ?
ਬੱਚਾ ਇਹਦਾ ਹੀ ਮਰ ਗਿਆ।
ਠੀਕ ਆ ਜੀ। ਦੁੱਧ ਕਿੰਨਾ ਤਿਆਰ ਆ ਜੀ?
ਬਾਈ ਪੂਰਾ 7 ਕਿਲੋ ਤਿਆਰ ਆ।
ਸੂਆ ਕਿੰਨਵਾਂ ਸੂਈ ਹੈ ਜੀ?
ਦੂਜਾ ਬਾਈ।
ਦੂਜਾ ਸੂਆ, 7 ਕਿਲੋ ਤਿਆਰ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂ ਬਾਈ 2 ਮਹੀਨੇ ਹੋ ਗਏ ਹੋਣਗੇ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। 2 ਮਹੀਨੇ ਹੋ ਗਏ ਸੂਈ ਨੂੰ, ਦੂਜਾ ਸੂਆ, 7 ਕਿਲੋ ਇਹਦੇ ਥੱਲੇ ਤਿਆਰ ਆ। ਬਾਕੀ ਬਾਈ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ।
ਤੇ ਸੀਲ ਠੰਡੀ ਬਾਈ ਪੂਰੀ ਆ ਇਹ।
ਠੀਕ ਹੈ ਜੀ, 10:39 ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀਗਾ। ਨਾਰਮਲ ਜੀ ਹਾਈਟ ਦੀ ਹੈ ਜੀ, ਦੂਜਾ ਸੂਆ, ਦੁੱਧ 7 ਕਿਲੋ ਤਿਆਰ ਆ। ਫਿਰ ਬਾਈ ਚਾੜ ਤੇ ਹੀ ਮਿਲਦੀ ਹੈ ਜੀ।
ਹਾਂ ਬਾਈ, ਇਹਦਾ ਭਲਾ ਦਿਹਾੜੀ 'ਚ 2 ਵਾਰੀ ਚੋ ਲਾ ਹੀ ਨਹੀਂ ਠੰਡੀ ਆ।
ਠੀਕ ਹੈ ਜੀ, ਗਾਂ ਹੀ ਆ ਇੱਕ ਹਿਸਾਬ ਦੀ ਜੀ।
ਹਾਂ
ਠੀਕ ਹੈ, ਬਾਈ ਕਹਿੰਦਾ ਦੀ ਸਿਫਤ ਆ ਗਾਂ ਮੱਝ ਦੀ, ਚਾਹੇ 2 ਟਾਈਮ ਚੋਲਾ, ਚਾਹੇ ਤਸੱਲੀ ਕਰ ਲਿਓ ਆ ਕੇ। ਬਾਕੀ ਥੋੜਾ ਜਿਹਾ ਨਾ ਕੈਮਰੇ ਤੋਂ ਡਰਦਾ, ਉੱਪਰੇ ਬੰਦੇ ਦਾ ਮੱਝਾਂ ਕਰੀ ਜਾਂਦੀਆਂ ਹੈਗੀਆਂ। ਤੇ ਬਾਕੀ ਥਣਾਂ ਦੇ ਸਾਈਜ਼ ਆਪਾਂ ਨੇੜੇ ਤੋਂ ਚੈੱਕ ਕਰਾ ਦਾਂਗੇ। ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਚੈੱਕ ਕਰੋ ਜੀ। 7 ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ। ਬੱਚਾ ਇਹਦਾ ਵੀ ਬੱਚਾ ਸਾਰਿਆਂ ਦੀ ਐਕਸਪਾਇਰੀ ਆ ਜੀ, ਝਾੜ ਤੇ ਹੀ ਮਿਲਦੀਆਂ ਹੈਗੀਆਂ।
ਬਾਈ, ਇਹ ਵੀ ਸੀਲ ਠੰਡੀ ਬਹੁਤ ਆ, ਐ ਭਲਾ ਬਹਿ ਜਾ, ਐ ਨੀ ਕੋ ਕਹਿੰਦੀ, ਐ ਧਾਰ ਦੇਣੀ ਇਹਨੂੰ ਐ।
ਲਓ ਜੀ, ਕਰਮ ਵਾਲੀ ਸੀਲ ਸਾਊ ਦਾ ਅੰਤ ਕੋਈ ਨਹੀਂ, ਚਾਹੇ ਫਰਿੱਜ ਹੀ ਆ, ਦੁਪਹਿਰੇ ਹੀ ਬਹਿ ਜਾਓ।
ਹਾਂ, ਤੇ ਉਹ ਵੀ ਬਾਈ ਝੋਟੀ ਆਪਣੀ ਬਹੁਤ ਠੰਡੀ ਹੈ, ਜਿਵੇਂ ਮਰਜ਼ੀ ਕੋਈ ਬਹਿ ਜੇ।
ਠੀਕ ਹੈ, ਆ ਵਿਚਾਲੜ ਦੀ ਕੱਲੀ ਟੀਕੇ ਤੇ ਮਿਲਦੀ।
ਹਾਂ ਹਾਂ ਹਾਂ, ਇਹ ਟੀਕੇ ਤੇ ਮਿਲਦੀ ਆ। ਉਹ ਵੀ ਬਾਈ ਪਹਾੜੇ ਤੇ ਲੱਗ ਜੂਗੀ।
ਸਹੀ ਗੱਲ ਆ। ਠੀਕ ਆ ਜੀ, ਸਹੀ ਗੱਲ ਆ।
ਤੇ ਇਹਨੂੰ ਵੀ ਕੋਈ ਵਹਿਮਾ ਨਹੀਂਗਾ, ਜਿਵੇਂ ਮਰਜ਼ੀ ਐ ਬਹਿ ਜੀਏ।
ਦੱਸਿਆ ਚੰਗਾ ਹੁੰਦਾ ਬਾਈ, ਕਿਉਂਕਿ ਕਈ ਵਾਰ ਨਾ ਕੋਈ ਵੀਰ ਨਾ ਦੂਰੋਂ ਚੱਲ ਕੇ ਆਉਂਦਾ, ਮੇਨ ਗੱਲ ਨਾ ਸੀਲ ਸਾਊ ਦਾ ਹੁੰਦਾਗਾ।
ਹਾਂ ਹਾਂ ਬਾਈ, ਹਾਂ, ਇਹ ਕੋਈ ਠੰਡੀ ਸੀਲ ਆ।
ਪਸ਼ੂ ਸੀਲ ਹੋਵੇ, ਦੁੱਧ ਦਾ ਬੰਦਾ ਸੇਵਾ ਨਾਲ ਵਧਾ ਵੀ ਲੈਂਦਾ ਹੁੰਦਾ।
ਹਾਂ ਵੀਰੇ,
ਤੇ ਬਾਈ 3 ਨੰਬਰ ਦਾ ਮੁੱਲ ਜੀ?
ਉਹਦਾ 65,000 ਹੀ ਉਹਦਾ।
ਹੋ ਜੂ ਮਾਨਤਾਨ ਜੀ?
ਕਰਾਂਗੇ ਬਾਈ।
65,000 ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਜੀ।
ਮੈਂ ਬਹੁਤ ਠੰਡੀ ਸੀਲ ਆ ਬਾਈ ਉਹ।
ਧੰਨਵਾਦ ਜੀ।